ਲਓ ਜੀ ਬਾਈ ਜੀ, ਕਬੂਤਰੀਆਂ ਤੇ ਆ ਕਬੂਤਰ ਚਲੋ ਛੱਡਦੇ ਆ। ਵੈਸੇ ਮੈਨੂੰ ਠੀਕ ਨਹੀਂ ਲੱਗੇ ਯਾਰ ਆਹ ਕਬੂਤਰ ਇੱਕ। ਚਲੋ ਕੋਈ ਨਹੀਂ, ਛੱਡ ਦਿੰਦੇ ਆ, ਵੇਹਨੇ ਆ ਕੀ ਹਿਸਾਬ ਕਿਤਾਬ ਕਰਦੇ ਆ। ਲਓ ਜੀ ਬਾਈ ਜੀ, ਚਾਰ ਕਬੂਤਰ ਛੱਡੇ ਆਪਾਂ। ਇਹ ਕੱਲ੍ਹ ਛੱਡੇ ਨਹੀਂ ਗਏ ਤੇ ਅੱਜ ਛੱਡੇ ਆ, ਕਿਉਂਕਿ ਕੱਲ੍ਹ ਗੇੜੇ 'ਚ ਕੱਲ੍ਹ ਛੱਡਣੇ ਨਹੀਂ ਸੀ। ਤੇ ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਤੇ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣੇ। ਤੇ ਧੀਰੇ ਕੇ ਵੀ ਨੇ ਵੀ ਛੱਡਤੇ, ਇਹਨਾਂ ਨੇ ਤਾਂ ਪਾ ਲਈ ਅੱਜ ਵੀ। ਲਓ ਜੀ ਬਾਈ, ਨੀਲੇ ਹੋਰੇ ਤਾਂ ਵੀ ਆ ਗਏ, ਨੀਲੇ ਹੋਰੇ ਤਾਂ ਆ ਗਏ, ਉਹ ਆ ਗਿਆ। ਚਲੋ ਕੋਈ ਗੱਲ ਨਹੀਂ, ਦੂਜੇ ਤਾਂ ਖੜੇ ਕਬੂਤਰੀ। ਕੱਲ੍ਹ ਵੀ ਨਹੀਂ ਛੱਡੇ ਗਏ, ਕੱਲ੍ਹ ਵੀ ਨਹੀਂ ਛੱਡੇ ਗਏ ਤੇ ਚਲੋ ਕੋਈ ਗੱਲ ਨਹੀਂ ਅੱਜ। ਜੀ ਬਾਈ ਜੀ, ਬਦਾਮ ਪਾਤੇ ਆਪਾਂ ਕਬੂਤਰੀਆਂ ਨੂੰ ਤੇ ਇਹਨੇ ਛੱਡਤੇ ਥੋੜ੍ਹੇ ਜਿਹੇ, ਚੱਲ ਇੰਨੇ ਹੱਥੀਂ ਦੇ ਦਿੰਨੇ ਇਹਨੂੰ। ਕਬੂਤਰ ਆਪਣੇ ਦੋ ਢਿੱਲੇ ਹੋਏ ਪਏ ਆ ਉਤਲੇ, ਇੱਕ ਉਤਲਾ ਆਹ ਤੇ ਇੱਕ ਉਹ। ਤੇ ਇਹਨਾਂ ਦਾ ਕਰਦੇ ਆ ਟਰੀਟਮੈਂਟ, ਹਰੀਆਂ ਬੀਠਾਂ ਮਾਰੀ ਜਾਂਦੇ ਆ ਤੇ ਦਵਾਈ ਮੁੱਕੀ ਪਈ ਉਹ ਲਿਆਉਣੇ ਆ ਫੜ ਕੇ ਤੇ ਜਲਾਬ ਜਲੂਬ ਲਾਉਣੇ ਆ ਤੇ ਕਰਦੇ ਆ ਸੈੱਟ ਇਹਨਾਂ ਨੂੰ। ਲਓ ਜੀ ਬਾਈ, ਕਬੂਤਰ ਆਪਣੇ ਬਦਾਮ ਬਦੂਮ ਦੇ ਤੇ ਹੋ ਗਿਆ ਵਿਹਲੇ। ਤੇ ਇਹਨਾਂ ਨੂੰ ਤਾਂ ਸੁਬਾਹ ਹੀ ਦੇ ਤੇ ਸੀ, ਮੈਟ ਮੂਟ ਸਾਫ਼ ਕਰਕੇ ਹਟੇ ਆ ਵਿੱਚੋਂ। ਤੇ ਆਹ ਕਬੂਤਰੀ ਦੇ ਵੀ ਮੈਟ ਸਾਫ਼। ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ ਸਾਂਭ ਸਮਾਈ ਦਾ ਕੀ ਬਣਦਾ, ਤੇ ਪਰਸੋਂ ਬਾਜੀ ਆ। ਲਓ ਜੀ ਬਾਈ ਜੀ, ਦਾਣਾ ਪਾਣੀ ਲੱਗ ਪਏ ਆਪਾਂ ਪਾਉਣ। ਤੇ ਅੱਜ ਇਹਦੇ 'ਚ ਵੀ ਜਿਹੜੇ ਫਰ ਸਾਰਾ ਜਾਲ 'ਚ ਪਾਵਾਂਗੇ, ਕੱਢਦੇ ਆ, ਸਿੱਧੇ ਕਰਦੇ ਆ। ਤੇ ਆਪਾਂ ਲੱਗ ਪਏ ਆ ਬਾਈ ਦਾਣਾ ਪਾਣੀ ਪਾਉਣ। ਤੇ ਦਾਣਾ ਪਾਣੀ ਪਾ ਕੇ ਫਿਰ ਉਹ ਤੋਂ ਬਾਅਦ ਪੱਠੇ ਪੁੱਠੇ ਪਾ ਕੇ ਫਿਰ ਨਾਲ ਤਾਂ ਕਬੂਤਰਾਂ ਦੇ ਲਾਵਾਂਗੇ ਰੰਗ ਤੇ ਨਾਲੇ ਫਿਰ ਉਹਨਾਂ ਨੂੰ ਪਾਵਾਂਗੇ ਜਾਲ 'ਚ। ਦਾਣਾ ਪਾਣੀ ਪਾ ਦਈਏ। ਲਓ ਜੀ ਬਾਈ, ਰੰਗ ਲਾਉਣ ਦੀ ਤਿਆਰੀ ਆ। ਤੇ ਜੋਤ ਕੱਢੀ ਜਾਂਦਾ ਕਬੂਤਰੀਆਂ, ਇੱਕ ਇੱਕ ਕਰਕੇ ਕੱਢੀ ਜਾਵਾਂਗੇ ਤੇ ਉਵੇਂ ਉਵੇਂ ਉਹਨੂੰ ਡੋਰ ਲਾ ਲਿਆ, ਜਾਲ 'ਚ ਪਾਈ ਜਾਵਾਂਗੇ। ਇਹ ਜਾਲ ਮੈਂ ਲਿਆਉਣਾ ਚੱਕ ਕੇ, ਇਹ ਰੱਤੀ ਦੇ ਪਹਿਲਾਂ ਲਾਵਾਂਗੇ, ਗੁਲਾਬੀ ਬਗਲਾਂ ਕਰਾਂਗੇ ਦੋਵੇਂ। ਤੇ ਆਪਾਂ ਲੱਗਦੇ ਆ ਰੰਗ ਲਾਉਣ। ਉਹ ਬਾਈ ਜੀ, ਲੱਗ ਪਿਆ ਰੰਗ ਲਾਉਣ ਤੇ ਰੋਕ ਲੈਣ ਪੁੱਤ।
ਜਮਾਂ ਸਹੀ ਬਗਲ ਕੱਢੀ ਆ।
ਗੋਲ ਕਰਨਾ, ਥੱਲੇ ਲਾ ਜਾਣਾ।
ਇਹ ਕਿਹੜੇ ਪਿੰਡ?
ਇੱਕ ਰੰਗ ਆ ਨਾ ਇਹ। ਕੱਪੜਾ ਕਿੱਥੇ ਆ?
ਗੁਲਾਬੀ। ਉਹ ਖੁੱਲਿਆ ਕੱਪੜਾ ਇੱਧਰ ਹੀ ਰੱਖ ਭਰਾਵਾ, ਕਿਤੇ ਰੰਗ ਦੇ।
ਚੱਲ ਕਰ ਇਕੱਠੀ, ਦੂਜੀ ਕਰ।
ਜਾਨ ਇਹ ਵੀ ਗੁਲਾਬੀ ਸੀ।
ਹਾਂ, ਗੁਲਾਬੀ ਕਰ।
ਜਾਨ ਹਲਕਟ ਚ ਆ ਗਈ ਸੀ ਚੌਥੀ ਵਾਰ।
ਇਹ ਰੋਕ ਦੇ ਪੁੱਤ। ਹਾਂ, ਥੱਲੇ ਲਾ ਜਮਾਂ ਯਾਰ, ਕੀ ਕਰੀ ਜਾਂਦਾ?
ਧੌਣ ਜੀ ਨੀ ਪੈਣੀ।
ਵਿਖਾ ਬਗਲ।
ਹੁਣ ਕੀ ਕਰਨਾ?
ਇਹਦੀਆਂ ਝਾਲਰ ਨਹੀਂ ਸੀ, ਬਗਲਾਂ ਹੀ ਕਰਾਂਗੇ।
ਇਹ ਝਾਲਰ ਸੀ ਇਹਦੀ। ਆਹ ਝਾਲਰ ਸੀ।
ਬਗਲਾਂ ਕਰਾਂਗੇ। ਝਾਲਰ ਕਿੱਥੇ ਸੀ?
ਇਹ ਉਹ ਅੜੀ ਸ਼ਾਇਦ ਜਿਹੜੀ ਭੱਜੀ ਸੀ ਮੇਰੇ ਸਾਹਮਣੇ ਹੈ। ਬਸ।
ਵਿਖਾ ਦੀ। ਰੋਕ ਦੇ।
ਇਹਦੀ ਭੈਣ ਆ।
ਪਿੱਛੇ ਕਰ।
ਕਿਹਦੀ ਭੈਣ ਹੈ ਇਹ?
ਮੈਨੂੰ ਐ ਨਹੀਂ ਪਤਾ ਭੈਣ ਕਿਹਦੀ ਹੈ।
ਮੈਨੂੰ ਪਤਾ।
ਚਲਾ ਦੀ ਵੀਡੀਓ।
ਬਸ।
ਠੀਕ ਆ, ਹੁਣ ਕਰੀਂ ਤੂੰ ਬੱਲੀ ਟੌਰੀ ਕਰਨੀ ਹੈ।
ਹੱਥ ਪੈਰ ਵੀ।
ਵਿਖਾ ਦੇ। ਆਵੇ ਰੋਕ ਦੇ ਪੁੱਤ। ਨਹੀਂ ਚੱਲਦੀ ਨਾ। ਛੱਡ ਦੇ, ਸਹੀ ਫੜਿਆ ਕਰਨੀ। ਦੂਜੀ ਫੜ।
ਭਾਈ ਨਹੀਂ।
ਇੱਕ ਰਹਿੰਦੀ ਹੈ ਇਹਦੀ।
ਖੜ ਖੜ ਖੜ। ਇਹਨੇ ਕੀ ਕਰਾ ਲਿਆ? ਗਲਤ ਛੱਡ ਲਈ ਯਾਰ।
ਕਿਉਂ?
ਇਹਨੇ ਤਾਂ ਲੈਣਾ ਵਾ ਬਾਜ।
ਉਹ ਜਾ ਯਾਰ ਭਰਾਵਾ, ਤੂੰ ਪੁੱਠੇ ਦਾ ਕੰਮ ਕਰਦਾ। ਪੁੱਠੇ ਦਾ ਕੰਮ ਕਰਦਾ। ਕਬੂਤਰਾਂ ਦੀ ਆਪਣੇ ਆਪਣੇ ਕਬੂਤਰ ਸਾਰਿਆਂ ਨਾਲੋਂ ਭੈੜਾ ਰੰਗ ਤੇ ਭੈੜੇ ਰੰਗ ਨਾਲ ਲਿਬੜੇ ਤੇ ਭੈੜੇ ਸਭ ਤੋਂ ਮੈਲੇ ਆਪਣੇ ਕਬੂਤਰ ਹੁੰਦੇ ਆ। ਪਤਾ ਨਹੀਂ ਕੀ ਲਿਆ ਇਹਦੀ ਗੁਲਾਬੀ ਟੌਰੀ ਕਰਦੇ ਆ। ਗੁਲਾਬੀ ਟੌਰੀ ਓਏ ਭਰਾਵਾ।
ਹੁਣ ਲਗਾ ਟੂਸਾ ਕਰਾਂਗਾ।
ਇਹਨਾਂ ਨੂੰ ਫੜ, ਇਹਨਾਂ ਨੂੰ ਕਰ।
ਲਿਬੜ ਗਈਆਂ ਭੈਣ ਦੀ ਲੰਨ। ਜਾਲ ਚ ਪਾਉਣ ਨੂੰ ਛੇਤੀ ਬਣ ਗਈ, ਮੈਂ ਖੁੱਡੇ ਛੱਡੀ ਜਾਵਾਂਗੇ ਰੰਗ ਲਾ ਲਾ ਕੇ। ਚੱਲ ਲਿਆ ਯਾਰ ਛਤਰੀ ਤੇ ਚੱਲ ਉੱਥੇ ਲਿਆ ਕੇ ਲੈ ਕੇ ਚੱਲ ਤਾਂ ਇਹਨਾਂ ਨੂੰ ਤਾਂ ਲਿਆ।
ਤੂੰ ਜਾਲ ਚੱਕ ਲਿਆ।
ਰੱਤੀ ਉੱਡੀ ਸੀ ਤੇ ਰੱਤੀ ਤਾਂ ਗਈ ਬਹਿ, ਤੇ ਦੂਜੇ ਉਹ ਡੋਰ ਲਾਏ ਪਏ ਆ। ਤੇ ਮੌਸਮ ਆ ਫਿਰਦੀ ਟੂਸੇ ਵਾਲੇ ਜੀ। ਕਬੂਤਰਾਂ ਨੂੰ ਰੰਗ ਰੁੰਗ ਲਾ ਕੇ ਬੰਨਿਆ, ਡੋਰ ਲਾਈ ਸੀ, ਇੱਕ ਤਾਂ ਉੱਡ ਕੇ ਮਾੜਾ ਜਿਹਾ ਬਹਿ ਗਈ ਤੇ ਇੱਕ ਟੂਸੇ ਟੌਰੀ ਵਾਲੀ ਆ ਜਾਂਦੀ। ਇਹਨਾਂ ਨੂੰ ਲੱਗੇ ਪਏ ਬਹਾਉਣ ਬਾਈ ਜੀ। ਤਿੰਨ ਕਬੂਤਰ, ਤਿੰਨ ਕਬੂਤਰੀਆਂ, ਦੋ ਕਬੂਤਰੀਆਂ ਜਾਲ 'ਚ ਤੇ ਦੋ ਕਬੂਤਰੀਆਂ ਉੱਡ ਕੇ ਬੈਠੀਆਂ। ਹੁਣ ਇਹ ਸਾਰੀਆਂ ਬਹਿ ਗਈਆਂ ਉੱਡ ਕੇ। ਕੱਲ੍ਹ ਨੂੰ ਨਵੇਂ ਕਬੂਤਰ ਹੀ ਛੱਡਣੇ ਆ, ਹੋਰ ਕੋਈ ਨਹੀਂ ਛੱਡਣਾ ਹੈਗਾ।
ਇਹਨੂੰ ਕੀ ਹੁੰਦਾ ਬਕੰਬ ਜਿਹਾ?
ਉਹਨਾਂ ਨੂੰ ਸਹੀ ਕਰਕੇ ਆ ਜਾ ਭੱਜ। ਲਓ ਬਾਈ ਮਿੱਤਰੋ, ਆਪਾਂ ਲਾਏ ਆ ਨਹਾ ਧੋ, ਦੂਜੀ ਨੂੰ ਵੀ ਦੇ ਦੇ।
ਦੇ ਦਾ।
ਆਪਾਂ ਲਾਏ ਆ ਨਹਾ ਧੋ, ਨਹਾ ਧੋ ਕੇ ਤੇ ਬਾਈ ਜੀ ਕਬੂਤਰਾਂ ਦੇ ਨਵਿਆਂ ਦੇ ਰੰਗ ਲਾਇਆ। ਦੋ ਕਬੂਤਰੀਆਂ ਉੱਡੀਆਂ ਸੀ, ਸਿੱਧੀਆਂ ਬਹਿ ਗਈਆਂ, ਇੱਕ ਰੱਤੀ ਤੇ ਇੱਕ ਦੋ ਚੱਕੋ ਚਿੱਟੀ। ਬਾਕੀ ਕਬੂਤਰ ਆਪਣੇ ਆ ਬੈਠੇ ਆ, ਬਾਕੀ ਤੁਹਾਨੂੰ ਤਾਂ ਜਾ ਕੇ ਵੀ ਮਾਹੌਲ ਵਿਖਾ ਦਿੰਨੇ ਆ। ਤੇ ਦਾਣਾ ਪਾਣੀ ਕੱਢ ਦੇ ਖੁੱਡਿਆਂ 'ਚ, ਫਿਰ ਭਾਵੇਂ ਤੂੰ ਵੀ ਆ ਜੀ ਤਾਂ।
ਮੈਂ ਆਈ ਜਾਂਦਾ।
ਲਓ ਜੀ ਬਾਈ, ਦਾਣਾ ਪਾਣੀ ਕੱਢਿਆ ਯਾਰ। ਲਓ ਜੀ ਵੀਰ ਜੀ, ਥੋੜਾ ਜਿਹਾ ਰੰਗ ਸਾਥੋਂ ਉੱਟ ਲੱਗ ਜਾਂਦਾ। ਉਹ ਛਤਰੀ ਤਾਂ ਡੋਰ ਹੀ ਆ ਪਰਲੀ ਤੇ, ਤਾਂ ਇਹਦੇ ਤੇ ਤਿੰਨ ਤਿੰਨ ਉਹਦੇ ਤੇ ਕਬੂਤਰ ਆ, ਇਹ ਤੇ ਤਿੰਨ ਕਬੂਤਰੀਆਂ, ਉਹ ਜਾਲ 'ਚ ਵੀ ਦੋ ਕਬੂਤਰੀਆਂ ਤੇ ਦੋ ਇਹ ਤੇ ਬੈਠੀਆਂ ਤੇ ਇੱਕ ਬੱਚਾ ਬੈਠਾ।
ਤਿੰਨ।
ਲਓ ਜੀ ਬਾਈ ਜੀ, ਆਪਾਂ ਪਸ਼ੂ ਪਿਆ ਦਈਏ। ਮੈਂ ਕਿਹਾ ਕਿੱਧਰ ਖੇਲ ਤੇ ਖੋਲ ਕੇ ਲਾਵਾਂਗੇ। ਮੈਂ ਕਿਹਾ ਚੱਲ ਬਾਲਟੀਆਂ ਨਹੀਂ ਪਿਆ ਦਿੰਦਾ, ਦੁਪਹਿਰੇ ਪਿਆਈਆਂ ਸੀ ਹੁਣ ਤਾਂ ਮੈਂ ਕਿਹਾ ਥੋੜਾ ਥੋੜਾ ਪਾਣੀ ਪੀਣਗੀਆਂ, ਚੱਲ ਹੋਵੇ। ਉਹ ਤਾਂ ਮੂੰਹ ਜਿਹਾ ਲਾ ਕੇ ਹਟ ਗਈ ਐ ਤੇ ਉਹ ਪੀਊਗੀ, ਉਹਨੂੰ ਪਿਆ ਦਿਆਂਗੇ। ਤੇ ਅੱਗੇ ਜੂਠਾ ਨਹੀਂ ਬਾਈ, ਜਮਾਂ ਵੀ ਜੂਠਾ ਨਹੀਂ ਪੀਂਦੀਆਂ ਇੱਕ ਦੂਜੀ ਦਾ, ਜਮਾਂ ਵੀ ਕਹਿ ਦਿੰਦੇ ਆ ਜਿਹਨੂੰ, ਆਹ ਤਾਂ ਜਮਾਂ ਹੀ ਨਹੀਂ ਨਾ ਪੀਂਦੀ। ਲਓ ਜੀ ਬਾਈ, ਜਿਹੜਾ ਉਹ ਟੈਂਕੀ ਤੇ ਸਫੈਦਾ ਦਿਸੀ ਜਾਂਦਾ ਨਾ ਵਾਟਰ ਬਾਕਸ, ਇਹ ਆਵੇ ਆਹ ਸਫੈਦੇ ਤੇ ਆਪਣੀ ਕਬੂਤਰੀ ਬਹਿ ਗਈ ਤੇ ਆ ਤਾਂ ਜਾਊਗੀ। ਚਲੋ ਵੇਹਣਿਆਂ ਨੂੰ ਕੀ ਆ ਬਣਦਾ, ਕੱਲ੍ਹ ਨੂੰ ਆਉਂਦੀ ਆ ਜਾਂ ਅੱਜ ਆਉਂਦੀ ਆ। ਲਓ ਜੀ ਬਾਈ ਜੀ, ਇੱਕ ਆਪਣੀ ਡਿੱਗ ਪਈ ਵਾਟਰ ਬਾਕਸ ਤੇ, ਤੇ ਉਹ ਵੇਹਣੇ ਆ ਹੁਣ ਉੱਡ ਕੇ ਆਉਂਦੀ ਆ ਜਾਂ ਨਹੀਂ ਆਉਂਦੀ। ਤੇ ਮੇਰਾ ਭਰਾ ਨਾ ਇੱਕ ਬੇਨਤੀ ਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ vlog ਵੇਖਿਆ ਕਰੋ ਭਰਾ ਬਣ ਕੇ ਯਾਰ। ਤੇ ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਕਬੂਤਰੀ ਵੇਹਣੇ ਉੱਡ ਕੇ ਆਉਂਦੀ ਆ ਜਾਂ ਨਹੀਂ ਆਉਂਦੀ, ਤੇ ਕੱਲ੍ਹ ਨੂੰ ਆਪਾਂ ਕੱਢਾਂਗੇ ਨਵੇਂ ਤੇ ਪਰਸੋਂ ਆਪਣੀ ਬਾਜੀ।